ਅੱਜ ਪੰਜਾਬੀ ਮਾਂ ਬੋਲੀ ਦਾ ਵੇੜਾ ਸੁਨਣਾ ਹੋ ਗਿਆ ਪੰਜਾਬੀ ਮਾਂ ਬੋਲੀ ਦਾ ਮਾਨ ਮੱਤਾ लाडला ਪੁੱਤ ਗੁਰਜੀਤ ਪਾਤਰ ਅੱਜ ਹਮੇਸ਼ਾ ਲਈ ਪਿਛੇ ਦੁਨੀਆਂ ਛੱਡ ਕੇ ਚਲਾ ਗਿਆ ਮੈਂ ਹਰੇਕ ਭਾਸ਼ਾ 'ਚ ਆਪਣੇ ਉਹਨਾਂ ਦੇ ਸ਼ੇਅਰ ਕੋਟ ਕਰਦਾ ਸੀ ਉਹਨਾਂ ਦੀਆਂ ਗਜ਼ਲਾਂ ਕੋਟ ਕਰਦਾ ਸੀ ਮੈਨੂੰ ਲੱਗਦਾ ਅੱਜ ਮੈਂ ਸ਼ਬਦਹੀਣ ਹੋ ਗਿਆ ਮੇਰੇ ਕੋਲੇ ਸ਼ਬਦ ਨਹੀਂ ਰਹੇ ਮੈਂ ਕੀ ਕੀ ਕਵਾਂ ਅੱਜ ਮੈਂ ਸਰਵਾਜੀ ਦਾ ਹਾਰੇ ਦਾ ਨਾਮ ਹੋ ਚੁੱਕੀ ਹੈ ਇਹਦੇ ਸੁੱਤੇ ਪੈ ਰਹਿ ਕੇ ਅਕਸਰ ਗੱਲ ਕਰਦੇ ਸੀ ਭਗਵੰਤ ਪੰਜਾਬੀ ਮਾਂ ਬੋਲੀ ਚ ਆਪਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਨਹੀਂ ਹੈਗੀ ਆਪਾਂ ਉਹ ਲੈ ਕੇ ਆਉਣੀ ਹੈ ਮੈਂ ਕਿਹਾ ਜੀ ਮੈਂ ਸਰਕਾਰ ਵੱਲੋਂ ਜੋ ਕਰੂੰਗਾ ਤੁਸੀਂ ਕਹੋਗੇ ਮੈਂ ਕਰੂੰਗਾ ਜੀ ਕੋਈ ਲਾਇਬ੍ਰੇਰੀ ਵੀ ਬਣਾਈ ਜਾਏਗੀ ਇਹਨਾਂ ਦੀ ਯਾਦ ਵਿੱਚ ਇਹਨਾਂ ਦੀ ਯਾਦ ਦੇ ਵਿੱਚ ਜੋ ਵੀ ਮੈਨੂੰ ਮਿਲਿਆ ਇਹਨਾਂ ਦੇ ਸ਼ਾਇਰ ਦੋਸਤਾਂ ਮਿੱਤਰਾਂ ਵੱਲੋਂ ਸਾਰਾ ਮੰਗ ਪੱਤਰ ਜਿਹੜਾ ਪੂਰਾ ਹੋਊਗਾ ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ ਕੋਈ ਪੰਜਾਬੀ ਮਾਮੂਲੀ ਦੀ ਸੇਵਾ ਹੀ ਹੋਊਗੀ ਉਹ ਤਾਂ ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ ਜਿਸ ਦਾ ਹਰ ਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ 7ਵੀਂ 8ਵੀਂ ਕਲਾਸ ਤੋਂ ਬੱਚੇ ਬੀਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ ਕਵਿਤਾਵਾਂ ਲਿਖਣ ਤੇ ਜਿਹੜਾ ਫਰਸਟ ਆਊਗਾ ਜਿਹੜਾ ਪਾਤਰ ਬਾਡੀ ਹੋਊਗਾ ਹਰ ਇੱਕ ਸਾਲ ਉਹਨੂੰ 1 ਲੱਖ 1000 ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦਿਆਂਗੇ ਫੂਬੇ ਲੈਵਲ ਤੇ ਹੋਏਗਾ ਸਟੇਟ ਲੈਵਲ ਤੇ ਮਾਨ ਸਾਹਿਬ ਮਾਨ ਸਾਹਿਬ ਪ੍ਰਸ਼ਾਦ ਕਾਮਲੇ ਨੇ ਗੱਲ ਕਹੀ ਇਹ ਕਿ ਜੀ ਸੋਚ ਛੱਡ ਕੇ ਗਏ ਨੇ ਜੀ ਬ੍ਰਾਹਮਣ ਜੀ ਆ ਪਾਤਰਵਾੜ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ ਉਹ ਬਹੁਤ ਵੱਡਾ ਮਤਲਬ ਹੈ ਦੇਖੋ ਇਹ ਤਾਂ ਪਾਤਰਵਾੜ ਦਾ ਇੱਕ ਛੋਟੀ ਚੀਜ਼ ਹੈ ਮੈਂ ਕਹਿੰਨਾ ਉਹ ਜਿਹੜੀ ਸੋਚ ਛੱਡ ਕੇ ਗਏ ਨੇ ਪਾਤਰਵਾੜ ਦਾ ਮਤਲਬ ਹੈ ਬੱਚਿਆਂ ਦੇ ਬੱਚਿਆਂ ਦੇ ਵਿੱਚ ਸੁਰਜੀਤ ਪਾਤਰ ਨੂੰ ਪੜਨ ਦੀ ਪਹਿਲਾਂ ਤਾਂ ਜਿਹਨਾਂ ਨੇ ਹਜੇ ਤੱਕ ਨਹੀਂ ਪੜਿਆ ਉਹ ਪੜਨਗੇ ਫਿਰ ਉਹਨਾਂ ਵਾਂਗੂ ਲਿਖਣਗੇ ਫਿਰ ਫਸਟ ਆਉਣਗੇ ਸੈਕੰਡ ਆਉਣਗੇ ਥਰਡ ਆਉਣਗੇ ਅਗਲੇ ਸਾਲ ਜਿੱਤ ਜਾਣਗੇ ਇਸ ਸਾਲ ਨਹੀਂ ਜਿੱਤੇ ਤਾਂ ਇੱਕ ਕੰਪੀਟੀਸ਼ਨ ਹੋ ਜਾਊਗਾ ਪਾਤਰ ਸਾਹਿਬ ਦੀ ਸੋਚ ਜਿਉਂਦੀ ਰਹੇ ਜੋ ਮਨ ਸਾਹਿਬ ਤੁਹਾਡਾ ਜਦੋਂ ਸਪੀਚ ਹੁੰਦੀ ਆ ਅਕਸਰ ਤੁਹਾਡੇ ਲਈ ਕਿ ਭਾਰਤਾਂ ਦੇ ਵਿੱਚ ਪਾਕਿਸਤਾਨ ਦੀ ਸ਼ਾਇਰੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਮੈਂ ਰਾਹਾਂ ਤੇ ਨਹੀਂ ਚੱਲਦਾ ਮੈਂ ਚੱਲਦਾ ਬਰਾ ਵੱਲ ਹੋਰ ਬਹੁਤ ਸਾਰੀ ਸ਼ਾਇਰੀ ਨਜ਼ਰ ਆਉਂਦੀ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਥੋਂ ਕਲਮਾ ਤੂੰ ਫੁੱਲਾਂ ਚੋਂ ਕਿ ਜਮੀਨ ਰੱਖੀ ਆ 6 ਫੁੱਟ ਜਮੀਨ ਲੈ ਚਲੋ ਜੀ ਇੱਕ ਐਕਸੈਕਟ ਪਲੀਜ਼ ਉਹ ਜੋ ਸਾਈਡ ਤੇ ਜਿੱਥੇ